ਬਾਪੂ ਜੀ, ਕਿੱਦਾਂ ਦਾ ਮਾਹੌਲ ਚੱਲ ਰਿਹਾ ਇੱਥੇ?
ਹਾਲ ਬੜਾ ਵਧੀਆ ਚੱਲੇਗਾ, ਸੋਹਣਾ ਚੱਲੇਗਾ।
ਕੌਣ, ਕਿਹੜੇ, ਕਿਹਨੂੰ ਕਿਹਨੂੰ ਪਸੰਦ ਕਰ ਰਹੇ ਹੋ ਇਸ ਪੰਜੇ ਨੂੰ ਕਿਉਂ?
ਅਸੀਂ ਆਏ ਪੰਜੇ ਨੂੰ।
ਕਾਰਨ ਕੀ ਹੈ?
ਕੰਮ ਕੀਤੇ ਸਾਡੇ।
ਨਹੀਂ, ਸਾਡੇ ਕੰਮ ਕੀਤੇ।
ਕੰਮ ਕੀਤੇ, ਪੂਰੇ ਕੀਤੇ, 10 ਸਾਲ ਕੰਮ ਕੀਤੇ ਆ।
ਪਹਿਲਾਂ ਤੋਂ ਕਰਦੇ।
50 ਸਾਲ ਤੇ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਲੈ ਕੇ ਅੱਜ ਤੱਕ ਕੋਈ ਵੀ ਕਮੀ ਦਸ ਕਾਂਗਰਸ ਨੇ ਛੱਡੀ ਹੋਵੇ ਤਾਂ।
ਉਹ ਕਹਿੰਦੇ ਬੱਤੀ ਦੇ ਬਿੱਲ ਮਾਫ ਕੀਤੇ।
ਉਹ ਬੱਤੀ ਨੂੰ ਅੱਗ ਲਾ, ਬੱਤੀ ਖਾਣੀ ਯਾਰ, ਬੱਤੀ ਨੂੰ ਧੂਆ ਮਾਰ ਬੱਤੀ ਦਾ।
ਓਏ, ਉਹਦੇ ਅੱਗੇ ਵੀ ਮਾਫ, 10 ਸਾਲ ਹੋ ਗਏ ਆ, ਉਹਦੇ ਅੱਗੇ ਵੀ ਮਾਫ ਸੀ।
ਕਣਕ ਤੂੰ ਆਹ ਕਣਕ ਰੱਖ ਕੇ ਜਦੋਂ ਹੀ ਬਣੀ ਹੈ। ਨਹੀਂ ਨਹੀਂ, ਜੋ ਮੇਰੀ ਗੱਲ ਤੋਂ ਮਾੜੇ ਲੋਕਾਂ ਨੂੰ ਕਣਕ ਤੇ ਦਾਲ ਹੀ। ਕਾਂਗਰਸ ਦੇ ਰਾਜ ਤੇ ਬਾਦਲ ਦੇ ਰਾਜ ਲੋਕਾਂ ਨੇ ਗਲੀਆਂ 'ਚ ਦਾਲਾਂ ਰੁੜਦੀਆਂ ਰਹੀਆਂ, ਛੋਲੇ ਦਾਲਾਂ। ਤੂੰ ਮੈਨੂੰ ਦੱਸ, ਕੋਈ ਬੰਦਾ ਇਥੋਂ 100 ਬੰਦਾ ਉਦੋਂ ਤੱਕ ਬਾਂਹ ਕਣਕ ਨੂੰ ਮਿਲੀ ਕਣਕ?
ਧਾਰੀਵਾਲ ਸਾਹਿਬ ਕਹਿੰਦੇ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ।
ਧਾਰੀਵਾਲ ਸਾਹਿਬ ਨੂੰ ਕਹੋ ਵੀ ਆਪਣਾ ਸਬਜ਼ੀਆਂ ਦੇ ਵਿੱਚੋਂ ਟਮਾਟਰ ਨਾ ਲੱਭੀ ਜਾਓ, ਇਹ ਜਿਹੜਾ ਨਸ਼ਾ ਵਿਕਣ ਡਿਆ ਨਾ, ਇਹ ਉਹ ਬੰਦੇ ਖੋਜੋ ਵੀ ਕੜਛੀਆਂ ਭਰ ਭਰ ਕੇ ਆਪਣਾ ਤੁਸੀਂ ਚਿੱਟਾ ਕੱਢੋ, ਇਹ ਸਬਜ਼ੀਆਂ ਚੋਂ ਟਮਾਟਰ ਨਾ ਕੱਢੀ ਜਾਓ।
ਲੱਗਦਾ ਇਸੇ ਡਰ ਕਰਕੇ ਸਰਪੰਚੀ ਦੀ ਇਲੈਕਸ਼ਨ ਔਰ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਕਰਵਾ ਪਈ ਆਮ ਆਦਮੀ ਪਾਰਟੀ।
ਬਿਲਕੁਲ ਜੀ, ਤਕਰੀਬਨ ਮੇਰੇ ਖਿਆਲ ਨਾਲ 1.5 ਸਾਲ ਹੋ ਗਿਆ ਜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਡਿਊ ਨੇ, ਸਾਡੀਆਂ ਸਰਪੰਚੀ ਦੀਆਂ ਪਿਛਲੇ 6 ਮਹੀਨਿਆਂ ਤੋਂ ਡਿਊ ਨੇ, ਨਾ ਹੀ ਇਹਨਾਂ ਨੇ ਕਰਾਉਣੀਆਂ। ਔਰ ਮੈਂ ਲਿਖ ਕੇ ਦਿੰਨਾ, ਮੈਂ ਦਾਅਵੇ ਨਾਲ ਕਹਿਣਾ ਕਿ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਇਹਨਾਂ ਨੇ ਅਜੇ ਕਮ ਸੋ ਕਮ 6 ਮਹੀਨੇ ਹੋਰ ਪੰਚਾਇਤਾਂ ਦੀ ਇਲੈਕਸ਼ਨ ਨਹੀਂ ਕਰਾਉਣੀ, ਜਿਹਦੇ ਨਾਲ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਬਿਲਕੁਲ ਠੱਪ ਹੋ ਚੁੱਕਾ ਹੈ।
ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਕਾਫੀ ਚੋਣਾਂ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਲੈ ਕੇ ਅਸੀਂ ਅੰਮ੍ਰਿਤਸਰ ਦੇ ਰਾਇਸੰਸੀ ਵਿੱਚ ਪਹੁੰਚੇ ਹਾਂ ਤੇ ਲੋਕਾਂ ਨਾਲ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਲੀਡਰ ਨੂੰ ਜਿਹੜਾ ਹੈ ਉਹਨਾਂ ਵੱਲੋਂ ਜਿਹੜਾ ਹੈ ਉਹ ਹੁੰਗਾਰਾ ਜਿਹੜਾ ਹੈ ਉਹ ਦਿੱਤਾ ਜਾਏਗਾ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ? ਭਾਜੀ, ਕੀ ਨਾਮ ਕੀ ਹੈ ਤੁਹਾਡਾ ਬਾਪੂ ਜੀ?
ਬਲਦੇਵ ਸਿੰਘ।
ਬਾਪੂ ਜੀ, ਕਿੱਦਾਂ ਦਾ ਮਾਹੌਲ ਚੱਲ ਰਿਹਾ ਇੱਥੇ?
ਹਾਲ ਬੜਾ ਵਧੀਆ ਚੱਲੇਗਾ, ਸੋਹਣਾ ਚੱਲੇਗਾ।
ਚੱਲੇਗਾ,
ਕੌਣ, ਕਿਹੜੇ, ਕਿਹਨੂੰ ਕਿਹਨੂੰ ਪਸੰਦ ਕਰ ਰਹੇ ਹੋ ਇਸ ਪੰਜੇ ਨੂੰ ਕਿਉਂ?
ਅਸੀਂ ਆਏ ਪੰਜੇ ਨੂੰ।
ਕਾਰਨ ਕੀ ਹੈ?
ਕੰਮ ਕੀਤੇ ਸਾਡੇ।
ਨਹੀਂ, ਸਾਡੇ ਕੰਮ ਕੀਤੇ।
ਕੰਮ ਕੀਤੇ, ਪੂਰੇ ਕੀਤੇ, 10 ਸਾਲ ਕੰਮ ਕੀਤੇ ਆ।
ਪਹਿਲਾਂ ਤੋਂ ਕਰਦੇ।
50 ਸਾਲ ਤੇ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਲੈ ਕੇ ਅੱਜ ਤੱਕ ਕੋਈ ਵੀ ਕਮੀ ਦਸ ਕਾਂਗਰਸ ਨੇ ਛੱਡੀ ਹੋਵੇ ਤਾਂ।
ਤੇ ਜਿਹੜਾ ਪਿਛਲੀ ਵਾਰ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਅਸੀਂ
ਜਿੱਦਾਂ ਪਾਈ ਨਾ ਆਮ ਆਦਮੀ, ਜਿੱਦਾਂ ਵੋਟਾਂ ਪਾਈਆਂ ਉਦਾਂ ਹੀ ਰੋਣ ਡਏ।
ਕੀ ਤੁਸੀਂ ਕੀ ਕਹਿੰਦੇ ਹੋ?
ਜਿੱਦਾਂ ਪਾਈਆਂ ਉਦਾਂ ਹੀ ਰੋਣ ਡਏ।
ਉਧਰ ਹੀ ਰੋਣ ਡਏ ਆ। ਕੀ ਕੀਤਾ ਦੱਸ, ਤੂੰ ਦੱਸ ਦੇ ਕਿਹੜਾ, ਤੂੰ ਕੀ ਕਰਾਇਆ ਦੱਸ ਪਹਿਲਾਂ ਮੈਨੂੰ। ਕੀ ਕਰਾਇਆ ਦੱਸ, ਕੀ ਕਰਾਇਆ ਕੋਈ ਦੱਸ।
ਨਹੀਂ, ਉਹ ਕਹਿੰਦੇ ਅਸੀਂ ਬੜਾ ਕੁਝ
ਕੀ ਕੀਤਾ ਦੱਸ ਨੂੰ, ਕੀ ਕੀ ਕੀਤਾ ਦੱਸ ਦੇ ਮੈਨੂੰ, ਦੱਸ, ਤੂੰ ਦੱਸ ਦੇ, ਦੱਸ ਦੇ ਕੀ ਕੀਤਾ।
ਉਹ ਕਹਿੰਦੇ ਬੱਤੀ ਦੇ ਬਿੱਲ ਮਾਫ ਕੀਤੇ।
ਉਹ ਬੱਤੀ ਨੂੰ ਅੱਗ ਲਾ, ਬੱਤੀ ਖਾਣੀ ਯਾਰ, ਬੱਤੀ ਨੂੰ ਧੂਆ ਮਾਰ ਬੱਤੀ ਦਾ।
ਓਏ, ਉਹਦੇ ਅੱਗੇ ਵੀ ਮਾਫ, 10 ਸਾਲ ਹੋ ਗਏ ਆ, ਉਹਦੇ ਅੱਗੇ ਵੀ ਮਾਫ ਸੀ।
ਕਣਕ ਤੂੰ ਆਹ ਕਣਕ ਰੱਖ ਕੇ ਜਦੋਂ ਹੀ ਬਣੀ ਹੈ। ਨਹੀਂ ਨਹੀਂ, ਜੋ ਮੇਰੀ ਗੱਲ ਤੋਂ ਮਾੜੇ ਲੋਕਾਂ ਨੂੰ ਕਣਕ ਤੇ ਦਾਲ ਹੀ। ਕਾਂਗਰਸ ਦੇ ਰਾਜ ਤੇ ਬਾਦਲ ਦੇ ਰਾਜ ਲੋਕਾਂ ਨੇ ਗਲੀਆਂ 'ਚ ਦਾਲਾਂ ਰੁੜਦੀਆਂ ਰਹੀਆਂ, ਛੋਲੇ ਦਾਲਾਂ। ਤੂੰ ਮੈਨੂੰ ਦੱਸ, ਕੋਈ ਬੰਦਾ ਇਥੋਂ 100 ਬੰਦਾ ਉਦੋਂ ਤੱਕ ਬਾਂਹ ਕਣਕ ਨੂੰ ਮਿਲੀ ਕਣਕ?
ਹਾਂ।
ਮਿਲੀ ਆ?
ਕਹਿੰਦੇ ਘਟ ਗਈ ਹੁਣ।
ਇਹਨਾਂ ਪੁੱਛ ਕੇ ਨੂੰ ਮਿਲੀ ਆ?
ਕਹਿੰਦੇ ਘਟ ਗਈ, 5 ਕਿਲੋ ਦੀ ਮਿਲਣੀ ਸ਼ੁਰੂ।
ਉਹ 5 ਕਿਲੋ ਕਿੱਥੇ ਮਿਲ ਰਹੀ ਆ? ਸੈਂਟਰ ਦੀ ਆਉਣ ਡਈ, 5 ਕਿਲੋ ਮਿਲਣ ਡਈ ਆ।
ਸੈਂਟਰ ਦੀ ਆਉਂਦੀ।
ਹੋਰ ਕਿਹਦੀ ਆਉਂਦੀ?
ਆਪਣੇ ਦਾ ਮਤਲਬ ਕੁਛ ਨਹੀਂ।
ਕੋਈ ਦੱਸ, ਕੋਈ ਆ ਕੇ ਉੱਤੇ ਹੀ ਨੇ ਬੰਦੇ, ਤੂੰ ਆਖਦੇ ਅਸੀਂ ਸਾਰੇ ਬੰਦੇ ਪੁੱਛ ਕੇ ਨੂੰ ਮਿਲੀ ਆ?
ਨਹੀਂ ਮਿਲੀ। ਕੀ ਲੱਗਦਾ ਕਿ ਫਿਰ ਲੋਕ ਚੇਂਜ ਵੇਖਣਗੇ ਅੱਜ?
ਵੇਖੋ ਤੇਰੇ ਸਾਹਮਣੇ ਆ, ਤੂੰ ਇਕੱਠ ਵੇਖਿਆ ਨੀ ਤੂੰ?
ਗੱਲ ਕਰੋ ਕਿ ਇੱਥੇ ਬੱਚਾ ਬੱਚਾ।
4 ਜੂਨ ਦੀ ਤੈਨੂੰ ਆਪੇ ਪਤਾ ਲੱਗ ਜੂ ਕੀ ਬਣਨਾ।
ਤਾਂ ਇਸੇ ਡਰ ਕਰਕੇ ਸਰਪੰਚੀ ਦੀ ਇਲੈਕਸ਼ਨ ਔਰ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਕਰਵਾ ਪਾਈ ਆਮ ਆਦਮੀ ਪਾਰਟੀ।
ਬਿਲਕੁਲ ਜੀ, ਤਕਰੀਬਨ ਮੇਰੇ ਖਿਆਲ ਨਾਲ 1.5 ਸਾਲ ਹੋ ਗਿਆ ਜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਡਿਊ ਨੇ, ਸਾਡੀਆਂ ਸਰਪੰਚੀ ਦੀਆਂ ਪਿਛਲੇ 6 ਮਹੀਨਿਆਂ ਤੇ ਡਿਊ ਨੇ, ਨਾ ਹੀ ਇਹਨਾਂ ਨੇ ਕਰਾਉਣੀਆਂ। ਔਰ ਮੈਂ ਲਿਖ ਕੇ ਦਿੰਨਾ, ਮੈਂ ਦਾਅਵੇ ਨਾਲ ਕਹਿਣਾ ਕਿ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਇਹਨਾਂ ਨੇ ਅਜੇ ਕਮ ਸੋ ਕਮ 6 ਮਹੀਨੇ ਹੋਰ ਪੰਚਾਇਤਾਂ ਦੀ ਇਲੈਕਸ਼ਨ ਨਹੀਂ ਕਰਾਉਣੀ, ਜਿਹਦੇ ਨਾਲ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਬਿਲਕੁਲ ਠੱਪ ਹੋ ਚੁੱਕਾ ਹੈ।
ਔਜਲਾ ਸਾਹਿਬ, ਜਾਖੜ ਸਾਹਿਬ ਕਹਿੰਦੇ ਨੇ, ਜਾਖੜ ਸਾਹਿਬ ਕਹਿੰਦੇ 1 ਘੰਟਾ ਇਲੈਕਸ਼ਨ ਜਿਹੜੀ ਆ ਉਹ ਜ਼ਿਆਦਾ ਹੋਣੀ ਚਾਹੀਦੀ ਤਾਂ ਜੋ ਗਰਮੀ ਬਹੁਤ ਹੈ ਜੀ।
ਚੰਗੀ ਗੱਲ ਹੈ, ਜਿਹੜਾ ਲੋਕਤੰਤਰ ਹੈ, ਲੋਕਤੰਤਰ ਦਾ ਤੇ ਮਤਲਬ ਦੇਖੋ ਉਹ ਚੀਜ਼ ਤੇ ਹੋਣੀ ਚਾਹੀਦੀ ਹੈ ਸਾਰੇ, ਠੀਕ ਹੈ।
ਤੁਸੀਂ ਵੀ ਪਹਿਲਾਂ ਡਿਮਾਂਡ ਕੀਤੀ ਸੀ ਕਿ ਗਰਮੀ ਬਹੁਤ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਇਹ ਜਿਹੜੀ 1 ਤਰੀਕ ਨੂੰ ਜਾਖੜ ਸਾਹਿਬ ਨੂੰ ਇਲੈਕਸ਼ਨ, ਉਹ ਮੰਤਰੀ ਆਪਣੇ ਪ੍ਰਾਈਮ ਮਿਨਿਸਟਰ ਨੂੰ ਪੁੱਛਣ ਵੀ ਸਾਨੂੰ ਇੰਨਾ ਸੰਤਾਪ ਦੁੱਖ ਕਿਉਂ ਦੇਣ ਡੇ ਜੀ। ਇਹ ਪਹਿਲੇ ਗੇੜ 'ਚ ਵੀ ਹੋ ਸਕਦੀ ਸੀ, ਉਦੋਂ ਟੈਂਪਰੇਚਰ ਠੀਕ ਸੀ। ਜਿਹੜੀਆਂ ਪਹਿਲੇ ਗੇੜ 'ਚ ਸਟੇਟਾਂ 'ਚ ਇਲੈਕਸ਼ਨ ਹੋਈਆਂ ਨੇ, ਉਹ ਇਲੈਕਸ਼ਨਾਂ ਜਿਹੜੀਆਂ ਨੇ ਉਹ ਬਾਅਦ 'ਚ ਵੀ ਹੋ ਸਕਦੀਆਂ, ਕਿਉਂਕਿ ਉੱਥੇ ਟੈਂਪਰੇਚਰ 30 35 ਤੋਂ ਵੱਧ ਹੁੰਦਾ ਹੀ ਨਹੀਂ ਉਹ ਟੈਂਪਰੇਚਰ।
ਕੀ ਲੱਗਦਾ ਫਿਰ ਜਾਣਬੁੱਝ ਕੇ ਸੁਨੀਲ ਜਾਖੜ ਹੋਣੇ ਜਿਹੜੇ ਜਾਣਬੁੱਝ ਕੇ ਇਹ ਆਪਣਾ ਫੇਮ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਾਂ ਚੋਣ ਕਮਿਸ਼ਨਰ ਨੂੰ ਲੈਟਰ ਲਿਖੀ ਜਾ ਰਹੀ ਜੀ ਉਹਨਾਂ ਵੱਲੋਂ?
ਬਿਲਕੁਲ ਬਿਲਕੁਲ ਬਿਲਕੁਲ, ਫੇਮ ਹੈ, ਹੋਰ ਕੁਝ ਨਹੀਂ ਹੈਗਾ।
ਤੇ ਅੱਜ ਤੁਸੀਂ ਰਾਇਸੰਸੀ ਚ ਸੀਗੇ, ਬਹੁਤ ਬਹੁਤ ਲੋਕਾਂ ਵੱਲੋਂ ਤੁਹਾਡਾ ਹਰ ਭਰਵਾਂ ਸਵਾਗਤ ਵੀ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਜੀ ਸਾਰੇ ਪਾਸੇ?
ਮੈਨੂੰ ਖੁਸ਼ੀ ਹੁੰਦੀ ਜਦੋਂ ਨਾ ਆਪਣੇ ਮੈਂ ਮਾਂ-ਬਾਪ ਹੀ ਆ ਮੇਰਾ ਹਲਕਾ, ਜਦੋਂ ਮਾਂ-ਬਾਪ ਕੋਲ ਅਸੀਂ ਬੱਚੇ ਅੱਛੇ ਨੰਬਰ ਲੈ ਕੇ ਆਉਂਦੇ ਨੇ, ਜਦੋਂ ਪਿੱਠ ਥਾਪੜਦੇ ਨੇ, ਬਹੁਤ ਖੁਸ਼ੀ।
ਕੀ ਕਹਿਣਾ ਚਾਹੋਗੇ ਜਾਂ ਸਰਕਾਰ ਦੇ ਦਾਅਵੇ ਨੇ ਮੌਜੂਦਾ ਸਰਕਾਰ ਦੇ ਕਿ ਬਹੁਤ ਸਾਰੀਆਂ ਸਰਕਾਰੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਤੁਸੀਂ ਵੀ ਨੌਜਵਾਨ ਹੋ, ਕਿੰਨੀਆਂ ਕੁ ਨੌਕਰੀਆਂ ਅਜੇ ਤੱਕ ਮਿਲ ਚੁੱਕੀਆਂ ਨੇ?
ਬਹੁਤ ਸਾਰੀਆਂ ਵੀਰ ਜੀ, ਪਤਾ ਕੀ, ਫੁੱਲ ਵਿਸ਼ਵਾਸ ਆ ਇਸ ਸਰਕਾਰ ਤੇ, ਸਾਨੂੰ ਪੂਰਾ ਯਕੀਨ ਆ, ਤਨੋਂ ਮਨੋਂ ਫੁੱਲ ਵਿਸ਼ਵਾਸ ਆ, ਪੁਰਾਣੇ ਜੁੜੇ ਆ ਨਾਲ ਇਹ ਸਰਕਾਰ ਦੇ, ਮਤਲਬ ਪਾਬੰਦ ਰਵਾਂਗੇ ਅਸੀਂ ਵੀ।
ਧਾਰੀਵਾਲ ਸਾਹਿਬ ਕਹਿੰਦੇ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ।
ਧਾਰੀਵਾਲ ਸਾਹਿਬ ਨੂੰ ਕਹੋ ਵੀ ਆਪਣਾ ਸਬਜ਼ੀਆਂ ਦੇ ਵਿੱਚੋਂ ਟਮਾਟਰ ਨਾ ਲੱਭੀ ਜਾਓ, ਇਹ ਜਿਹੜਾ ਨਸ਼ਾ ਵਿਕਣ ਡਿਆ ਨਾ, ਇਹ ਉਹ ਬੰਦੇ ਖੋਜੋ ਜਿੱਥੇ ਨਸ਼ਾ ਵਿਕਣ ਡਿਆ। ਕੜਛੀਆਂ ਭਰ ਭਰ, ਜਿਹੜੀਆਂ ਔਜਲਾ ਸਾਹਿਬ ਨੇ ਜਿੱਦਾਂ ਗੱਲ ਕੀਤੀ ਆ ਵੀ ਕੜਛੀਆਂ ਭਰ ਭਰ ਕੇ ਆਪਣਾ ਤੁਸੀਂ ਚਿੱਟਾ ਕੱਢੋ, ਇਹ ਸਬਜ਼ੀਆਂ ਚੋਂ ਟਮਾਟਰ ਨਾ ਕੱਢੀ ਜਾਓ। ਬਾਕੀ ਹੱਥ ਜੋੜ ਕੇ ਬੇਨਤੀ ਆ ਮੇਰਾ ਭਰਾ, ਕਾਂਗਰਸ ਸਰਕਾਰ ਜਿੰਦਾਬਾਦ ਹੈ, ਜਿੰਦਾਬਾਦ ਰਹੂਗੀ।
ਲੇਕਿਨ ਵੀਰ ਜੀ, ਲਾਸਟ ਸਵਾਲ ਆ ਮੇਰਾ, ਬਾਕੀ ਕੈਂਡੀਡੇਟ ਨੂੰ ਜਾਣਦੇ ਕੋਈ? ਅਨਿਲ ਜੋਸ਼ੀ ਦਾ ਕਦੀ ਨਾਂ ਸੁਣਿਆ ਸੀ ਪਹਿਲਾਂ?
ਮੈਂ ਵੀਰ ਜੀ ਕਿਸੇ ਨੂੰ ਨਹੀਂ ਜੀ ਜਾਣਦਾ।
ਸਿਰਫ ਕਾਂਗਰਸ ਨੂੰ ਹੀ ਵੋਟ ਹੈ?
ਮੈਂ ਕਾਂਗਰਸ ਨੂੰ ਵੋਟ ਹੈ ਜੀ।
ਬਿਲਕੁਲ, ਇਹ ਨੌਜਵਾਨ ਨੇ, ਨੌਜਵਾਨਾਂ ਵੱਲੋਂ ਜਿਹੜਾ ਹੈ ਉਹ ਜ਼ਰੂਰ ਜਿਹੜਾ ਇੱਕ ਜਦੋਂ ਨੌਜਵਾਨ ਜਿਹੜਾ ਹੈ ਉਹ ਮੂਡ ਬਣਾ ਲੈਂਦੇ ਨੇ, ਉਸ ਤੋਂ ਬਾਅਦ ਹਮੇਸ਼ਾ ਹੀ ਰੁਝਾਨ ਜਿਹੜੇ ਨੇ ਹਮੇਸ਼ਾ ਹੀ ਅਲੱਗ ਜਿਹੜੇ ਨੇ ਨਜ਼ਰ ਆਉਂਦੇ ਨੇ। ਲੇਕਿਨ ਕਿਤੇ ਨਾ ਕਿਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਵਿਕਾਸ ਦਾ ਨਾਮ ਦਿੱਤਾ ਜਾਂਦਾ ਸੀ, ਵਿਕਾਸ ਪੁਰਸ਼ ਦਾ ਨਾਮ ਜਿਹੜਾ ਸੀਗਾ ਦਿੱਤਾ ਜਾਂਦਾ ਸੀ, ਲੇਕਿਨ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਵੱਲੋਂ ਕਾਂਗਰਸ ਪਾਰਟੀ ਤੇ ਜਿਹੜਾ ਹੈ ਉਹ ਦਾਅ ਜਿਹੜਾ ਹੈ ਉਹ ਖੇਡਿਆ ਜਾ ਰਿਹਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੁਛ ਨਹੀਂ ਚਾਹੁੰਦੇ ਵੀਰ ਜੀ, ਚਲੋ ਜ਼ਿੰਦਗੀ 'ਚ ਮੌਕਾ ਮਿਲਿਆ ਸੀ ਇੱਕ ਵਾਰੀ ਧਾਰੀਵਾਲ ਸਾਹਿਬ ਨੂੰ ਮਿਲਣ ਦਾ, ਧਾਰੀਵਾਲ ਕੋਲ ਗਏ ਆ। ਮੇਰੀਆਂ ਨਾ ਇੱਕ Instagram ਤੇ ਸੋਸ਼ਲ ਮੀਡੀਆ ਤੇ ਲਾ ਲਓ, ਇੱਕ ਵੀਡੀਓ Viral ਹੋਈ ਸੀ ਮੇਰੀ ਕਿਸੇ ਵਿਆਹ ਤੇ, ਕਿਸੇ ਪ੍ਰੋਗਰਾਮ ਤੇ ਮੈਂ ਹਵਾਈ ਫਾਇਰ ਕੀਤੇ। ਚਲੋ ਮੈਂ ਵੀ ਕਹਿੰਦਾ ਵਾਇਲੈਂਸ ਦਾ ਵਾ, ਗਲਤ ਕੰਮ ਆ ਹਨਾ। ਚਲੋ ਹੋਇਆ ਵਿਆਹ ਸ਼ਾਦੀ, ਤੁਹਾਨੂੰ ਪਤਾ ਜੀ ਸਾਰੇ ਕਰਦੇ ਸੀ। ਬਹੁਤ ਪੁਰਾਣੀਆਂ, ਕੋਈ 5 ਤੋਂ 7 ਸਾਲ ਪੁਰਾਣੀਆਂ ਵੀਡੀਓ ਸੀ। ਚਲੋ ਜੀ, ਧਾਰੀਵਾਲ ਸਾਹਿਬ ਕੋਲ ਅਸੀਂ ਗਏ ਪਹਿਲਾਂ, ਮੇਰੇ ਪਿੰਡ ਤੋਂ ਸਰਪੰਚ ਸਾਹਿਬ ਸੁਵਿੰਦਰ ਸਿੰਘ, ਮੈਂ ਉਹਨਾਂ ਦੇ ਨਾਲ ਗਿਆ। ਕੋਈ ਖਾਸ ਕੋਈ ਉਹਨਾਂ ਨੂੰ ਕੰਮ ਸੀ, ਅਸੀਂ ਗਏ ਉੱਥੇ, ਉਹਨਾਂ ਦੇ ਦਫ਼ਤਰ ਬੈਠੇ, ਚਾਹ ਪਾਣੀ ਪੀਤਾ। ਉਹਨਾਂ ਦੇ ਨਾਲ ਤੁਰਨ ਲੱਗੇ ਜੀ, ਅਸੀਂ ਫੋਟੋ ਵੀ ਖਿਚਵਾਈ ਇੱਕ। ਜਦੋਂ ਇਹਨਾਂ ਦੀ ਸਰਕਾਰ ਬਣ ਗਈ ਆਪ ਦੀ, ਕਿਸੇ ਰੰਜਸ਼ ਪਾਰਟੀ ਲਾ ਲਓ, ਕੋਈ ਰੰਜਸ਼ ਪਾਰਟੀ ਵੱਲੋਂ ਮੇਰੀਆਂ ਵੀਡੀਓ ਚੁੱਕ ਕੇ ਇੰਸਟਾਗ੍ਰਾਮ ਤੋਂ ਮਤਲਬ ਸੋਸ਼ਲ ਮੀਡੀਆ ਤੇ Viral ਕਰ ਦਿੱਤੀਆਂ। ਮੇਰੇ ਤੇ ਮਤਲਬ ਵਾਇਲੈਂਸ ਦਾ ਇਹ ਜੋ ਵੀ ਹਵਾਈ ਫਾਇਰਾਂ ਦਾ ਮੇਰੇ ਤੇ ਪਰਚਾ ਕੀਤਾ ਹੈ। ਠੀਕ ਹੈ ਜੀ। ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ, ਮੇਰੀ ਫੋਟੋ Viral ਹੋਈ ਉਹਨਾਂ ਦੇ ਨਾਲ। ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ, ਜੀ ਧਾਰੀਵਾਲ ਸਾਹਿਬ, ਇਹ ਤੁਹਾਡੇ ਬੰਦੇ ਆ ਜੀ? ਧਾਰੀਵਾਲ ਸਾਹਿਬ ਕਹਿੰਦੇ, ਨਹੀਂ ਜੀ, ਮੈਂ ਤਾਂ ਇਹਨਾਂ ਨੂੰ ਜਾਣਦਾ ਹੀ ਨਹੀਂ। ਫਿਰ ਅਸੀਂ ਵੇਖੋ ਜੀ, ਅਸੀਂ ਹੁਣ ਵੋਟਾਂ ਪਾ ਦਈਏ ਧਾਰੀਵਾਲ ਸਾਹਿਬ ਨੂੰ, ਕਿਵੇਂ ਵੋਟਾਂ ਪਾ ਦਈਏ?
ਤੁਸੀਂ ਤੇ ਆਪਣੀ
ਜੇ ਅਸੀਂ ਵੋਟਾਂ ਪਾ ਕੇ ਬਾਅਦ ਵਿੱਚ ਕੋਈ ਕੰਮ ਲੈਣ ਜਾਵਾਂਗੇ, ਉਹਨਾਂ ਕਹਿਣਾ ਨਾ ਜੀ, ਅਸੀਂ ਤਾਂ ਤੁਹਾਨੂੰ ਜਾਣਦੇ ਹੀ ਨਹੀਂ ਜੇ।
ਨਹੀਂ, ਉਹ ਤੇ ਬਿਲਕੁਲ ਤੁਸੀਂ ਗੱਲ ਠੀਕ ਕਹਿ ਰਹੇ ਹੋ। ਹੁਣ ਵੀ ਇੱਕ ਜਗ੍ਹਾ ਤੇ ਗੋਲੀ ਚੱਲੀ ਆ ਅਜਨਾਲੇ ਤੇ, ਉਹ ਰਿਸ਼ਤੇਦਾਰ ਉਹਨਾਂ ਨੇ ਗੋਲੀ ਚਲਾਈ ਤੇ ਆਪਣੇ ਰਿਸ਼ਤੇਦਾਰ ਨੂੰ ਪਛਾਣਨਾ ਭੁੱਲ ਗਏ ਨੇ ਜਿਹੜੇ ਗੁਰਜੀਤ ਸਿੰਘ ਔਜਲਾ ਦੇ ਰੈਲੀ ਦੇ ਦੌਰਾਨ। ਕੀ ਲੱਗਦਾ ਕਿ ਇਹ ਸਿਆਸਤਦਾਨ ਹਮੇਸ਼ਾ ਹੀ ਸਿਰਫ ਸਿਆਸਤ ਦਾ ਲਾਹਾ ਲੈਂਦੇ ਨੇ ਤੁਹਾਡੇ ਵਰਗੇ ਨੌਜਵਾਨਾਂ ਦਾ?
ਬਿਲਕੁਲ ਜੀ ਵੀਰ ਜੀ, ਸਹੀ ਗੱਲ ਆ, ਬਿਲਕੁਲ ਜੀ।
ਤੇ ਇੱਕ ਹੋਰ ਮੈਂ ਗੱਲ, ਜੇ ਤੁਸੀਂ ਹਥਿਆਰ ਦੀ ਗੱਲ ਕੀਤੀ, ਇੱਕ ਛੋਟੇ ਜਿਹੇ ਬੱਚੇ ਤੇ ਵੀ ਤੁਹਾਡੇ ਇੱਥੇ ਹਲਕੇ 'ਚ ਕਹਿੰਦੇ ਪਰਚਾ ਹੋ ਗਿਆ ਸੀ, 3-4 ਸਾਲ ਦਾ ਬੱਚਾ ਸੀ, ਜਦੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਜਿਹਦੀ ਵੀ ਹਥਿਆਰ ਨਾਲ ਫੋਟੋ ਹੁੰਦੀ। ਕੀ ਲੱਗਦਾ ਕਿ ਇਹ ਚੀਜ਼ਾਂ Punjab ਲਈ ਜ਼ਰੂਰੀ ਨੇ?
ਵੇਖੋ ਜੀ, ਜਿਹੜੇ ਕੰਮ ਕਰਨ ਵਾਲੇ ਆ ਨਾ, ਸੀਐਮ ਸਾਹਿਬ ਨੂੰ ਬੇਨਤੀ ਆ ਵੀ ਉਹ ਕੰਮ ਕਰੋ। ਆ ਜਿਹੜੇ ਨਿੱਕੇ ਮੋਟੇ ਆ, ਜਿਹੜੀਆਂ ਬੱਚਿਆਂ ਬੁੱਚਿਆਂ ਵਾਲੇ ਕੰਮ ਹੁੰਦੇ ਆ ਭਾਜੀ, ਐਲੀਗੇਸ਼ਨ ਲਾਉਣੇ ਦੂਜੇ ਤੀਜੇ ਤੇ, ਇਹ ਕੰਮ ਛੱਡੋ। ਉਹਨਾਂ ਕੋਲ ਜਿਹੜੇ ਕੰਮ ਕਰਨ ਵਾਲੇ ਆ ਸਰਕਾਰ ਦੇ, ਜਿਹੜੇ ਬਣਦੇ ਆ ਕੰਮ, ਉਹ ਕੀਤੇ ਜਾਣ। ਠੀਕ ਆ ਭਾਜੀ, ਬਾਕੀ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਜੇ ਕੋਈ ਵਾਧਾ ਘਾਟਾ ਕਿਹਾ ਜਾਵੇ, ਗਲਤੀ ਮਾਫ।
So much ਭਾਈ। Thank you so much. ਇਹ ਸਨ ਉਹ ਨੌਜਵਾਨ ਜਿਨ੍ਹਾਂ ਵੱਲੋਂ ਆਪਣੀ ਜਿਹੜੀ ਦਿਲ ਦੀ ਗੱਲਾਂ ਬਾਤਾਂ ਨੇ ਉਹ ਵੀ ਸਾਂਝੀਆਂ ਕੀਤੀਆਂ ਗਈਆਂ। ਕਿਹਾ ਜਾ ਰਿਹਾ ਕਿ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਪਹਿਲੋਂ ਇਹਨਾਂ ਨੂੰ ਸੱਦਿਆ ਜਾਂਦਾ ਹੈ ਇਲੈਕਸ਼ਨ ਵਿੱਚ, ਇਹਨਾਂ ਕੋਲ ਵੋਟ ਦੀ ਲਈ ਜਿਹੜੀ ਆ ਕੰਪੇਨਿੰਗ ਕਰਨ ਵਾਸਤੇ ਵੀ ਕਿਹਾ ਜਾਂਦਾ, ਲੇਕਿਨ ਉਸ ਤੋਂ ਬਾਅਦ ਜਦੋਂ ਇਹਨਾਂ ਤੇ ਵਾਇਲੇਸ਼ਨ ਦਾ ਪਰਚਾ ਹੁੰਦਾ ਤੇ ਕੁਲਦੀਪ ਸਿੰਘ ਧਾਰੀਵਾਲ ਖੁਦ ਹੀ ਉਹਨਾਂ ਨੂੰ ਪਛਾਣਨੋਂ ਭੁੱਲ ਜਾਂਦੇ ਨੇ। ਲੇਕਿਨ ਕਿਤੇ ਨਾ ਕਿਤੇ Punjab ਦੇ ਲੋਕ ਜਿਹੜੇ ਨੇ, ਉਹ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕ ਚੇਂਜ ਵੱਡਾ ਨਜ਼ਰ ਕਰਦੇ ਹੋਏ ਆ ਰਹੇ ਨੇ ਤੇ ਅਤੇ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਬਾਕੀ ਕੈਂਡੀਡੇਟਸ ਦਾ ਪੁੱਛਿਆ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਬਾਕੀ ਕੈਂਡੀਡੇਟ ਨੂੰ ਨਹੀਂ ਜਾਣਦੇ, ਲੇਕਿਨ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਵੱਲੋਂ ਜੋ ਕੰਮ ਕੀਤੇ ਗਏ ਨੇ ਉਸ ਨੂੰ ਉਹ ਪਸੰਦ ਕਰਦੇ ਨੇ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਇਸ ਵਾਰ ਫਿਰ ਤੋਂ ਅਸੀਂ ਗੁਰਜੀਤ ਸਿੰਘ ਔਜਲਾ ਨੂੰ ਜਿਤਾ ਕੇ ਜਿਹੜਾ ਹੈ ਉਹ ਲੋਕ ਸਭਾ ਵਿੱਚ ਜ਼ਰੂਰ ਭੇਜਾਂਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ ਬਾਬੂ, ਅੰਮ੍ਰਿਤਸਰ ਸਾਹਿਬ।